ਅਸਲਾਮ ਵਾਲੇਕੁਮ ਜੀ, ਸਵਾਗਤ ਕਰਦੇ ਹਾਂ ਆਪ ਸਭ ਦਾ ਸਾਡੇ ਚੈਨਲ Panj peer sarkar ਤੇ। ਦੁਆ ਫਰਿਆਦ ਕਰਦੇ ਹਾਂ ਆਪ ਸਾਰੇ ਤੰਦਰੁਸਤ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਗੱਦੀ ਵਾਲੇ ਸਾਧਾਂ ਦਾ, ਬਜ਼ੁਰਗਾਂ ਦਾ ਇੱਕ ਛੋਟਾ ਜਿਹਾ kalam, ਢਾਈਆ kalam, ਪਰ ਬਹੁਤ ਪਾਵਰਫੁਲ kalam ਆ, ਗੁਰਮੁਖੀ kalam ਆ, ਜਿਸ ਦੇ ਨਾਲ ਤੁਹਾਡੇ ਰੁੱਸੇ ਹੋਏ ਜਾਂ ਤੁਹਾਡੇ ਕੋਲ ਬੰਨੇ ਹੋਏ, ਕੀਲ ਬੰਨਣ ਕੀਤੇ ਹੋਏ ਬਜ਼ੁਰਗ ਨੇ, ਕੋਈ ਗੱਦੀ ਵਾਲੇ ਸਾਧ ਨੇ, ਸਾਰੇ ਤੁਹਾਡੀ ਗੱਦੀ ਤੇ ਭੱਜੇ ਆਉਣਗੇ ਜੀ, ਇੰਨੇ ਖੁਸ਼ ਹੋਣਗੇ। ਇਹ ਬੜਾ ਪਾਵਰਫੁਲ kalam ਆ, ਜਿਸ ਦੇ ਨਾਲ ਗੱਦੀ ਵਾਲੇ ਸਾਧ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ। ਤੁਹਾਡੀ ਸੇਵਾ ਵੀ ਲੱਗਦੀ ਹੈ, ਤਨੋਂ ਮਨੋਂ ਕੀਤੀ ਹੋਈ ਸੇਵਾ ਤੁਹਾਡੀ ਐਨ ਫਿਰ ਲੱਗਦੀ ਆ। ਸੋ ਇਸ kalam ਵੱਲ ਜਾਣ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਆ, ਸਾਡਾ ਚੈਨਲ Panj peer sarkar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਬੈਲ ਆਈਕਨ ਨੂੰ ਦੱਬ ਕੇ ਰੱਖੋ, ਤਾਂ ਜੋ ਆਉਣ ਵਾਲੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚਣ। ਸੋ ਗੱਲ ਕਰਦੇ ਹਾਂ ਇਸ kalam ਬਾਰੇ। ਇਹ kalam ਦੀ ਵਿਧੀ ਕੋਈ ਜ਼ਿਆਦਾ ਨਹੀਂ ਹੈ, ਨੋਰਮਲ ਹੀ ਆ, ਸਿਰਫ ਇੱਕੀ ਦਿਨ ਦੀ ਸੇਵਾ ਆ। ਇੱਕੀ ਦਿਨ ਤੁਸੀਂ ਕੀ ਕਰਨਾ ਆ, ਆਪਣੇ ਗੱਦੀ ਵਾਲੇ ਬਜ਼ੁਰਗ ਆ ਜੋ ਸਾਧ ਨੇ, ਉਹਨਾਂ ਦੇ ਨਾਂ ਦੀ ਇੱਕੀ ਦਿਨ ਤੁਸੀਂ ਸੇਵਾ ਕਰਨੀ ਆ, ਲਗਾਤਾਰ ਇੱਕੀ ਦਿਨ, ਠੀਕ ਆ ਜੀ। ਅਗਰ ਤੁਹਾਡੇ ਜਿੱਥੇ ਤੁਸੀਂ ਧੂਪ ਬੱਤੀ ਕਰਦੇ ਹੋ, ਕੋਈ ਗੱਦੀ ਲਾਈ ਹੋਈ ਆ, ਉੱਥੇ ਬਜ਼ੁਰਗਾਂ ਦੀ ਫੋਟੋ ਲੱਗੀ ਹੋਈ ਆ, ਸਰੂਪ ਲੱਗਿਆ ਤਾਂ ਵਧੀਆ ਗੱਲ ਆ। ਜਿਨ੍ਹਾਂ ਦੇ ਨਹੀਂ ਲੱਗਿਆ ਤਾਂ ਭਾਈ ਤੁਸੀਂ ਇੱਕ ਆਪਣੇ ਬਜ਼ੁਰਗਾਂ ਦਾ, ਆਪਣੇ ਸਾਧਾਂ ਦਾ ਇੱਕ ਸਰੂਪ ਲਿਆਓ, ਫੋਟੋ ਲਿਆਓ। ਅਗਰ ਨਹੀਂ ਵੀ ਹੈਗੀ, ਕਈਆਂ ਦੇ ਬਹੁਤ ਪੁਰਾਣੇ ਬਜ਼ੁਰਗ ਹੁੰਦੇ, ਉਹਨਾਂ ਕੋਲ ਫੋਟੋ ਨਹੀਂ ਹੁੰਦੀ, ਤਾਂ ਫੋਟੋ ਨਹੀਂ ਹੈਗੀ ਤਾਂ ਕੋਈ ਗੱਲ ਨਹੀਂ, ਉਹਨਾਂ ਦੇ ਨਾਂ 'ਤੇ ਉੱਥੇ ਕੋਈ ਬਸਤਰ, ਕੱਪੜੇ ਲੀੜੇ ਜੋ ਵੀ ਉਹ ਪਹਿਨਦੇ ਸੀ ਜਿੱਦਾਂ ਦੇ ਵੀ, ਉਹ ਲਿਆ ਕੇ ਉੱਥੇ ਰੱਖ ਲਓ। ਰੱਖ ਕੇ ਤੁਸੀਂ ਫਿਰ ਉਹਦੀ ਧੂਪ ਬੱਤੀ ਕਰਨੀ ਆ ਰੋਜ਼ ਦੀ ਰੋਜ਼ ਇੱਕੀ ਦਿਨ ਲਗਾਤਾਰ, ਸਵੇਰੇ ਪਹਿਲੇ ਟਾਈਮ ਇਸ਼ਨਾਨ ਕਰਕੇ ਅਤੇ ਉਹਨਾਂ ਦੇ ਨਾਂ ਦੀਆਂ ਦੋ ਜਾਂ ਪੰਜ ਰੋਟੀਆਂ ਕੱਢਣੀਆਂ ਆ ਅਤੇ ਨਾਲ ਇੱਕ ਸੁੱਚੇ ਪਾਣੀ ਦਾ ਜਲ ਦਾ ਗਲਾਸ। ਨਾਲ ਤੁਸੀਂ ਅਗਰ ਦਾਲ ਸਬਜ਼ੀ ਸਵੇਰੇ ਬਣੀ ਆ ਕੋਈ, ਜਿਹੜੀ ਵੀ ਤੁਸੀਂ ਖਾਂਦੇ ਹੋ, ਤੁਸੀਂ ਆਪਣੇ ਖਾਣ ਲਈ ਬਣਾਈ ਆ, ਤੁਹਾਡੇ ਉਹ ਬਣੀ ਆ ਸਵੇਰੇ ਸੁੱਚੀ ਬਣੀ ਆ ਪਹਿਲੇ ਟਾਈਮ, ਉਹ ਕੱਢ ਦਿਓ। ਜੇ ਨਹੀਂ, ਰਾਤ ਦੀ ਬਣੀ ਹੋਈ ਆ, ਤਾਂ ਤੁਸੀਂ ਚੀਨੀ ਜਾਂ ਗੁੜ ਉੱਪਰ ਰੱਖ ਕੇ ਉਹ ਤੁਸੀਂ ਉੱਥੇ ਭੇਟ ਕਰ ਦੇਣੀ ਆ, ਦੁਆ ਫਰਿਆਦ ਕਰ ਦੇਣੀ ਆ ਉਹਨਾਂ ਦੇ ਮੂਹਰੇ, ਠੀਕ ਆ ਜੀ। ਇਹ ਬਹੁਤ ਜ਼ਰੂਰੀ ਹੈ, ਤੁਸੀਂ ਇੱਕੀ ਦਿਨ ਇਹ ਲਗਾਤਾਰ ਕੰਮ ਕਰਨਾ ਅਤੇ ਨਾਲ ਜੋ ਮੈਂ kalam ਦੱਸੂਗਾ ਉਹ kalam ਤੁਸੀਂ ਨੋਟ ਕਰਕੇ, ਕੰਠ ਕਰਕੇ ਉਹਨੂੰ ਤੁਸੀਂ ਰੋਜ਼ ਪੜ੍ਹਨਾ ਆ। ਇੱਕ ਤਸਵੀਰ ਰੋਜ਼ ਦੀ ਕੱਢਣੀ ਆ ਅਤੇ ਜਿਸ ਦਿਨ ਇੱਕੀਵਾਂ ਦਿਨ ਆਊਗਾ ਉਸ ਦਿਨ ਤੁਸੀਂ ਆਪਣੇ ਬਜ਼ੁਰਗਾਂ ਦੇ ਨਾਂ ਦਾ ਚਿਰਾਗ ਲਾ ਕੇ, ਚਿਰਾਗ ਡੇਲੀ ਵੀ ਲਾਉਣਾ ਜੀ, ਇਹ ਮੈਂ ਥੋੜ੍ਹਾ ਦੱਸਣਾ ਭੁੱਲ ਗਿਆ, ਚਿਰਾਗ ਤੁਸੀਂ ਬਜ਼ੁਰਗਾਂ ਦੇ ਨਾਂ ਦਾ ਡੇਲੀ ਲਾਉਣਾ ਆ। ਸਰ੍ਹੋਂ ਦੇ ਤੇਲ ਦਾ ਲਾ ਲਓ, ਭਾਵੇਂ ਦੇਸੀ ਘੀ ਦਾ ਲਾ ਲਓ, ਤੁਹਾਡਾ ਮਰ ਤੁਹਾਡੀ ਮਰਜ਼ੀ ਆ। ਅਤੇ ਜਿਸ ਦਿਨ ਇੱਕੀਵਾਂ ਦਿਨ ਹੋ ਗਿਆ ਉਸ ਦਿਨ ਤੁਸੀਂ ਕੀ ਕਰਨਾ ਆ, ਬਜ਼ੁਰਗਾਂ ਦੇ ਨਾਂ ਦਾ ਘਰੇ ਚਿਰਾਗ ਲਾ ਕੇ ਸਾਰੀ ਫੈਮਿਲੀ ਨੇ ਇਕੱਠੇ ਹੋ ਕੇ, ਅਗਰ ਉਹ ਗੱਦੀ ਦਾ ਮੇਨ ਬੰਦਾ ਗੱਦੀ ਕਰਦਾ ਤਾਂ ਉਹ, ਤਾਂ ਤੁਸੀਂ ਉੱਥੇ ਚਿਰਾਗ ਲਾ ਕੇ ਕੋਲ ਥੋੜ੍ਹੇ ਹਵਨ ਧੂਪ ਦੇਸੀ ਘੀ ਦਾ ਪਾ ਕੇ, ਅੱਧੀ ਜਿੱਦਾਂ ਰੋਟੀ ਡੇਲੀ ਦੇ ਰਹੀ ਰੋਟੀ ਬਣਾਉਣੀ ਆ, ਉਹ ਰੋਟੀ ਬਣਾ ਕੇ ਤੁਸੀਂ ਉਹਦਾ ਉੱਥੇ ਹਵਨ ਧੂਪ ਪਾ ਦੇਣਾ, ਭੋਗ ਪ੍ਰਸ਼ਾਦ ਲਵਾ ਦੇਣਾ। ਉਸ ਦਿਨ ਤੁਸੀਂ ਸ਼ਾਮ ਦੇ ਟਾਈਮ ਲਾਉਣਾ, ਜਿਸ ਦਿਨ ਤੁਹਾਡੇ ਇੱਕੀਵਾਂ ਦਿਨ ਹੋਊਗਾ ਉਸ ਦਿਨ ਦਿਨ ਤੁਸੀਂ ਸ਼ਾਮ ਦੇ ਟਾਈਮ ਲਵਾਉਣਾ, ਸਵੇਰੇ ਆਪਣਾ ਉੱਥੇ ਹੀ ਕੰਮ ਕਰਨਾ, ਸ਼ਾਮ ਨੂੰ ਤੁਸੀਂ ਭੋਗ ਪ੍ਰਸ਼ਾਦ ਇਹ ਲਵਾ ਦੇਣਾ ਹਵਨ ਧੂਪ ਪਾ ਕੇ, ਠੀਕ ਹੈ ਜੀ। ਅਤੇ ਜਿਨ੍ਹਾਂ ਨੇ ਕੱਪੜੇ ਚੱਕ ਕੇ ਰੱਖੇ ਤਾਂ ਭਾਈ ਫਿਰ ਉਸ ਦਿਨ ਕੱਪੜੇ ਧੂਪ ਕੇ ਰੱਖ ਦਿਓ। ਪਹਿਲੇ ਦਿਨ ਵੀ ਜਿੱਦਣ ਕਰਨਾ ਸ਼ੁਰੂ ਉਸ ਦਿਨ ਵੀ ਕੱਪੜੇ ਧੂਪ ਕੇ ਰੱਖ ਦਿਓ, ਅਤੇ ਜਿੱਦਣ ਦੇਣੇ ਆ ਕਰਨਾ ਆ ਉਸ ਦਿਨ ਤੁਸੀਂ ਉਹ ਕੱਪੜੇ ਧੂਪ ਕੇ ਕਿਸੇ ਬਾਹਰ ਦੇ ਆਇਓ ਕਿਸੇ ਨੂੰ ਵੀ, ਜਿਹੜਾ ਕੋਈ ਵਰਤ ਸਕੇ ਬੰਦਾ, ਉਹਨੂੰ ਤੁਸੀਂ ਦਿਓ, ਉਹ ਤੁਹਾਡੀ ਮਰਜ਼ੀ ਜਿੱਥੇ ਤੁਸੀਂ ਦੇਣੇ ਆ, ਨਹੀਂ ਤਾਂ ਕਿਸੇ ਮੰਦਰ ਮਸਜਿਦ ਜਿੱਥੇ ਮਰਜ਼ੀ ਦਾਨ ਕਰ ਦਿਓ, ਉਹ ਤੁਹਾਡੀ ਮਰਜ਼ੀ ਹੈ ਜੀ। ਅਤੇ ਜੋ ਤੁਸੀਂ ਇਹ kalam ਤੁਸੀਂ ਪੜ੍ਹਨਾ ਹੈ ਰੋਜ਼, ਇਹਦੀ ਇੱਕ ਇੱਕ ਮਾਲਾ ਕੱਢਣੀ ਹੈ, ਇੱਕ ਇੱਕ ਤਸਬੀਹ ਕੱਢਣੀ ਆ, ਤਾਂ ਉਹ kalam ਤੁਸੀਂ ਨੋਟ ਕਰ ਲਓ। ਛੋਟਾ ਜਿਹਾ kalam ਐਵੇਂ ਇੱਕ ਮਿੰਟ 'ਚ ਯਾਦ ਹੋ ਜਾਂਦਾ। ਯਾਰ ਉਲਾਸ ਯਾਰ ਉਲਾਸ ਗੁਰੂ ਪੀਰ ਮੁਰਸ਼ਿਦ ਸਾਈਂ ਜੀ ਬੈਠੇ ਪਾਸ, ਇਹਦੀ ਮੈਂ ਲਿਖ ਕੇ ਵਿੱਚ ਪਾ ਦਿੱਤਾ ਹੋਇਆ ਇੱਕ ਇਹ kalam. ਇਹਦੇ ਵਿੱਚ ਜਿੱਥੇ ਨਾਮ ਲਿਖਿਆ ਹੈ ਨਾ, ਅਗਰ ਤੁਹਾਨੂੰ ਆਪਣੇ ਕਿਸੇ ਬਜ਼ੁਰਗ ਦਾ, ਸਾਧ ਦਾ, ਗੱਦੀ ਵਾਲੇ ਦਾ ਨਾਂ ਪਤਾ ਤਾਂ ਉੱਥੇ ਨਾਮ ਲੈ ਲਿਓ, ਠੀਕ ਆ ਜੀ। ਅਗਰ ਨਹੀਂ ਨਾਂ ਪਤਾ ਤਾਂ ਜਿੱਦਾਂ ਮੈਂ ਬੋਲਿਆ ਉੱਦਾਂ ਹੀ ਬੋਲ ਦਿਓ, ਠੀਕ ਆ ਜੀ। ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ ਆਪ ਸਭ ਦਾ। ਇੱਦਾਂ ਦੀਆਂ ਵੀਡੀਓ ਹੋਰ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਅਤੇ ਸਾਡਾ ਚੈਨਲ ਚ Panj peer sarkar ਵੱਧ ਤੋਂ ਵੱਧ ਸਬਸਕ੍ਰਾਈਬ ਕਰਕੇ ਰੱਖੋ, ਸ਼ੇਅਰ ਕਰਕੇ ਰੱਖੋ, ਬੈਲ ਆਈਕਨ ਨੂੰ ਦੱਬ ਕੇ ਰੱਖੋ ਤਾਂ ਜੋ ਤੁਹਾਡੇ ਆਉਣ ਵਾਲੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੇ ਰਹਿਣ ਅਤੇ ਤੁਸੀਂ ਇਹਨਾਂ ਵੀਡੀਓ ਨੂੰ ਦੇਖ ਕੇ ਆਪਣਾ ਲਾਭ ਫਾਇਦਾ ਚੱਕ ਸਕੋ। ਆਉਣ ਵਾਲੀਆਂ ਵੀਡੀਓ ਦੇ ਵਿੱਚ ਸਾਡੇ ਕੋਲ ਹੋਰ ਬਜ਼ੁਰਗਾਂ ਦੇ, ਗੱਦੀ ਵਾਲੇ ਸਾਧਾਂ ਦੇ, ਪੀਰਾਂ ਦੇ, ਹਰੇਕ ਤਰ੍ਹਾਂ ਦੇ ਦੇਵੀ ਦੇਵਤਿਆਂ ਦੇ ਸਾਡੇ ਕੋਲ ਜਿੰਨੇ ਵੀ kalam ਪਏ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ ਅਤੇ ਤੁਸੀਂ ਉਹਨਾਂ ਨੂੰ ਕਰਕੇ ਆਪਣੇ ਗੱਦੀਆਂ ਨੂੰ ਰੰਗ ਭਾਗ ਲਾਓ ਅਤੇ ਅਸੀਂ ਵੀ ਦੁਆ ਫਰਿਆਦ ਕਰਾਂਗੇ ਤੁਹਾਡੀਆਂ ਗੱਦੀਆਂ ਨੂੰ ਰੰਗ ਭਾਗ ਲੱਗਣ, ਜੋ ਵੀ ਤੁਹਾਡੇ ਤੋਂ ਭੁੱਲਾਂ ਹੋਈਆਂ ਨੇ ਉਹ ਸਾਰੀਆਂ ਮਾਫ ਹੋਣ ਅਤੇ ਜੋ ਤੁਸੀਂ ਸੇਵਾ ਸਾਧਨਾ ਕਰਦੇ ਹੋ ਉਹ 'ਚ ਰੱਬ ਤੁਹਾਨੂੰ ਬਰਕਤਾਂ ਪਾਵੇ ਤਾਂ ਜੋ ਤੁਸੀਂ ਦੀਨ ਦੁਨੀਆ ਦਾ ਭਲਾ ਕਰ ਸਕੋ। ਠੀਕ ਹੈ, ਦਿਓ ਇਜਾਜ਼ਤ ਜੀ, ਬਹੁਤ ਬਹੁਤ ਧੰਨਵਾਦ ਆਪ ਸਭ ਦਾ। ਜੈ ਪੀਰਾਂ ਦੀ, ਜੈ ਸੱਚੀਆਂ ਸਰਕਾਰਾਂ ਦੀ, ਜੈ ਬਜ਼ੁਰਗਾਂ ਦੀ।